ਨਿਊਜ਼ ਬੁਲੇਟਿਨ ਪੰਜਾਬ ਵਿੱਚ ਆਪ ਜੀ ਦਾ ਸਵਾਗਤ ਹੈ ਬੱਚਿਆਂ ਲਈ ਮੋਬਾਈਲ ਫੋਨ ਕਿੰਨੇ ਖਤਰਨਾਕ ਸਾਬਤ ਹੋ ਸਕਦੇ ਹਨ ਇਸ ਦੀ ਇੱਕ ਉਦਾਹਰਣ ਸ਼ੁੱਕਰਵਾਰ ਨੂੰ ਪਿੰਡ ਹਰਦੋ ਬਠਵਾਲਾ ਵਿੱਚ ਸਾਹਮਣੇ ਆਈ ਇੱਥੇ ਮੋਬਾਈਲ ਫੋਨ ਨਾਲ ਖੇਡ ਰਹੀ 3 ਸਾਲਾ ਬੱਚੀ ਉਸ ਸਮੇਂ ਜ਼ਖਮੀ ਹੋ ਗਈ ਜਦੋਂ ਮੋਬਾਈਲ ਅਚਾਨਕ ਫਟ ਗਿਆ ਉਸ ਨੂੰ ਇਲਾਜ ਲਈ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ ਹੈ ਇੱਥੇ ਉਸ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ ਹੌਣ ਚਲਾਉਂਦੇ ਸੀ ਵੇਲੇ ਬੈ ਕੇ ਗੁੜੀਆਂ ਮੰਜੇ ਤੇ ਬੈ ਕੇ ਤੇ ਉਹ ਹੱਥ ਚੀ ਪਾੜ ਗਿਆ ਤੇ ਅੱਗ ਲੱਗ ਗਈ ਤੇ ਨਾਲ ਹੀ ਮੰਜਾ ਸੜ ਗਿਆ ਨਾਲ ਹੀ ਕੱਪੜੇ ਸੜ ਗਏ ਸਾਰੇ ਘਰ ਜੇ ਧੂੰਆ ਹੀ ਧੂੰਆ ਹੋ ਗਿਆ ਇਹ ਸਾਢੇ 10 ਵਜੇ ਦੀ ਗੱਲ ਹੈ ਸਵੇਰ ਦੀ ਹਾਂਜੀ ਅੱਜ ਦੀ 3 ਸਾਲ ਦੇ ਰੈਗੂਲ ਬੱਚਾ ਪਹਿਲਾਂ ਹੀ ਹੌਣ ਚਲਾਉਂਦਾ ਨਹੀਂ ਅੱਗੇ ਵੀ ਚਲਾਉਂਦੇ ਹੀ ਭੋਦਾ ਖੇਡਣ ਦੇ ਦੀ ਇਹਦੇ ਨਾਲ ਖੇਡੇ ਤੇ ਫੜਾ ਦਿੱਤਾ ਪਰ ਚਲ ਹੁਣ ਵੀ ਖੇਡੇ ਲੱਗਦੇ ਜਿਦ ਤਰ੍ਹਾਂ ਬੱਚੇ ਅੱਗੇ ਵੀ ਤਾਂ ਆਮ ਚਲਾਉਂਦੇ ਹੀ ਆ ਹਰ ਬੱਚਾ ਚਲਾਉਂਦਾ ਹੈ ਤੇ ਇਸ ਤਰ੍ਹਾਂ ਹੀ ਨੂੰ ਫੜਾ ਦਿੱਤਾ ਵੀ ਕਿਹੜਾ ਅੱਜ ਨਵਾਂ ਫੜਿਆ ਸੀ ਅੱਗੇ ਵੀ ਫੜਦੇ ਹੀ ਤੇ ਉਹ ਚਿਲਾਉਂਦੇ ਚਲਾਉਂਦੇ ਕੱਪੜਿਆਂ ਸਮੇਤ ਹੀ ਅੱਗ ਲੱਗ ਗਈ ਧੂਆ ਨਿਕਲ ਗਿਆ ਤੇ ਬੈਟਰੀ ਜਿਹੜੀ ਉਹ ਬੱਚੀ ਨੂੰ ਅਵੇਲੇਬਲ ਹੈ ਜੀ ਨਹੀਂ ਨਹੀਂ ਚੁੱਕ ਕੇ ਲਿਆਂਦਾ ਫਿਰ ਵੀ ਲਾ ਲਏ ਉਹਨਾਂ ਘਰੇ ਕੱਪੜੇ ਕਪੜੇ ਲਾ ਤੇ ਇੱਥੇ ਲਿਆ ਆਂਦਾ ਤੇ ਅਮਰਜੈਂਸੀ ਕਾਮ ਕਰਾ ਦਿੱਤਾ ਡਾਕਟਰ ਹੁਣ ਇਲਾਜ ਕਰਨ ਦੇ ਸੁਨੀਲ ਬੱਚਾ ਬਚਾ ਲਿਆ ਬੱਚਾ ਹਰਦੋ ਬਤਵਾਲੇ ਦਾ ਜੀ ਕਿੰਨੀ ਕੁ ਮਾਰੀ ਇਹਦੀ ਉਮਰ 3 ਸਾਲ ਹੈ ਕੀ ਘਟਣਾ ਇੱਥੇ ਘਟਣਾ ਜੀ ਮੋਬਾਈਲ ਫੋਨ ਚਲਾਉਂਦੀ ਵੀ ਸੀ ਤੋ ਉਹ ਬਲਾਸਟ ਹੋ ਗਿਆ ਇਹ ਸਵਿਹਰ ਦੀ ਗੱਲ 7:30 ਫੋਨ ਵੀਵੋ ਦਾ ਫੋਨ ਹੈ ਹਾਂਜੀ ਫਿਰ ਟੀਮ ਇਨ ਵਿੱਚ 6 ਸਾਲ ਤੇ ਗਿਆ ਦਾ ਹਸਪਤਾਲ ਫਿਰ ਜਲਦਬਾਜੀ ਦੇ ਵਿੱਚ ਮੋਟਰਸਾਈਕਲ ਤੇ ਲੈ ਕੇ ਆਏ ਬਹੁਤ ਜ਼ਿਆਦਾ ਅਫਰਦਾ ਹਾਲਾਤ ਬੱਚੇ ਦਾ ਬਹੁਤ ਮੁਸ਼ਕਲ ਬਹੁਤ ਮੁਸ਼ਕਲ ਲੰਦਾ ਬੱਚੇ ਦਾ ਡਾਕਟਰ ਇਲਾਜ ਕਰ ਦੇਵੇਗਾ ਹਾਂਜੀ ਹਾਂਜੀ ਇਲਾਜ ਲੈਂਦਾ ਗਿਆ ਇਹਨਾਂ ਨੂੰ ਸਵੇਰੇ 8:30 ਤੋਂ 11:00 ਵਜੇ ਤੱਕ ਬੱਚਾ ਮੇਰੇ ਛੋਟੇ ਭਰਾ ਦੀ ਬੇਟੀ ਹੈ ਜੀ ਫੋਨ ਵੀ ਪਹਿਲਾਂ ਵੀ ਚਲੰਦੇ ਰਹੀ ਹਾਂਜੀ ਹਾਂਜੀ ਪਹਿਲਾਂ ਵੀ ਚਲੰਦੇ ਰਹੀ ਹਾਂਜੀ ਹਾਂਜੀ ਕੁਮਾਰਾ ਜੀ ਹਾਂਜੀ ਹੋਰ ਕੋਈ ਗੱਲ ਭਾਈ ਬੱਚੇ ਫੋਨ ਚਲਾਦੇ ਪਏ ਮਾਰ ਵੇਲੇ ਵਿੱਚ ਬੈਠ ਕੇ ਤੇ ਪਤਾ ਨਹੀਂ ਲੱਗਿਆ ਕਿੰਨਾ ਫੋਨ ਬਲਾਸਟ ਹੋ ਗਿਆ ਵੀਵੋ ਕੰਪਨੀ ਦਾ ਫੋਨ ਨੁਕਸਾਨ ਵੀ ਆ ਬੱਚੇ ਦਾ ਲੱਪਾ ਸੜ ਗਿਆ ਹਾਂਜੀ ਲੱਪਾ ਸੜ ਗਿਆ ਜੀ ਗੁੜੀਆ 3 ਸਾਲ ਦੀ ਹੈ ਜੀ ਦਿਵਿਆ ਨਾਲ ਹਰ ਦੋ ਬਸਾਲੇ ਬਈ ਇਹ ਘਟਨਾ ਜੀ 1:30 ਦੀ ਹੈ ਹਾਂਜੀ ਬੱਚੀ ਠੀਕ ਆ ਬਾਕੀ ਡਾਕਟਰ ਸਾਹਿਬ ਕਹਿੰਦੇ ਠੀਕਾ ਟ੍ਰੀਟਮੈਂਟ ਕਰ ਲੈ ਸਹੀ ਹੋ ਜਾਏ। ਕੀ ਨਾ ਆਸ਼ਾ ਜੀ ਠੀਕ ਆ ਲੈ। ਇਹ ਨਾ ਬੇਟੀ ਲੈ ਕੇ ਨਾ ਬਾਹਰ ਬੈਠੀ ਸੀ ਫੋਨ ਵੇਖਣ ਲਈ। ਤੇ ਉਹਨੇ ਫੋਨ ਪਾੜ ਗਿਆ। ਅੱਗ ਲੱਗ ਗਈ। ਉਹਨਾ ਮੰਜਾ ਵੀ ਸੜ ਗਿਆ। ਧੂੰਆਂ ਹੀ ਧੂੰਆਂ ਘਰ ਵਿੱਚ ਹੋ ਗਿਆ। ਬਿਸਤਰੇ ਵੀ ਸੜ ਕੇ ਨਾ ਆ ਰਹੇ। ਤੇ ਗੁੜੀਆਂ ਦੇ ਮਤਲਬ ਇਹ ਪੱਟਾਂ ਦੇ ਗੋੜਿਆਂ ਤੋਂ ਤਾਂ ਸਾਰੀ ਟੀ ਸੜ ਗਈ। ਨਹੀਂ ਜੀ। ਇਦਾਂ ਹੀ ਟੋਪ 'ਚ ਬੈਠੀ ਜਾ। ਨਾ ਕੋਈ ਕੰਟੈਕਟ ਮਿਲਿਆ ਨਹੀਂ। ਕਾਰਨ ਇਹ ਦਾ ਚੱਕਾ। ਹਾਂਜੀ। ਸਾਡੇ ਕੋਲ ਇੱਕ 2 ਸਾਲ ਦੀ ਬੇਟੀ ਕੁੜੀ ਆਈ ਹੈ। ਉਹ ਮੋਬਾਈਲ ਦੇ ਨਾਲ ਖੇਡ ਰਹੀ ਸੀ ਜਾਂ ਮੋਬਾਈਲ ਦੇ ਨਾਲ ਕੁਝ ਵੀਡੀਓਜ਼ ਵਗੈਰਾ ਦੇਖ ਰਹੀ ਸੀ ਜਾਂ ਬੀਨਰਸ ਨਹੀਂ ਹੋ ਮੋਬਾਈਲ ਦਾ। ਉਹਦੇ ਮੋਬਾਈਲ ਦੀ ਬੈਟਰੀ ਫਟ ਗਈ। ਉਹਦੇ ਨਾਲ ਉਹਦਾ ਲੋਅਰ ਅਬਡੋਮਨਲ ਐਂਡ ਪੈਰੀਅਲ ਰੀਜਨ ਜਿਹੜਾ ਜਿਹੜਾ ਆਪਾਂ ਥਾਈਜ਼ ਕਹਿੰਦੇ ਨੇ نیچے ਉਹ ਸਾਰਾ ਬਰਨ ਹੋ ਗਿਆ। ਅ ਫਸਟ ਡਿਗਰੀ ਬੰਦ ਦੇ ਨਾਲ ਨਹੀਂ ਉਹਨੂੰ ਐਡਮਿਟ ਕੀਤਾ ਵਾ ਫਸਟ ਏਡ ਉਹਨੂੰ ਦੇ ਦਿੱਤੀ ਗਈ ਹੈ ਪੇਸ਼ੈਂਟ ਹੁਣ ਸਟੇਬਲ ਕੰਡੀਸ਼ਨ ਚ ਹੈਗਾ ਬਟ ਅਜੇ ਵੀ ਆਪਾਂ ਅਡਰੋਪ ਸਰਵੇਸ਼ਨ ਰੱਖਿਆ ਹੋਇਆ ਹੈ ਵਿਥਿਨ 24 ਆਵਰਸ ਤੋਤਾ ਅੱਗੇ ਪਤਾ ਲੱਗ ਗਿਆ ਵਿਥ ਇਨਵੈਸਟੀਗੇਸ਼ਨ ਦੇ ਨਾਲ ਅ ਫਿਲਹਾਲ ਜਿਹੜੀ ਹੈ ਪੇਸ਼ੈਂਟ ਸਟੇਬਲ ਕੰਡੀਸ਼ਨ ਚ ਹੈ ਕੋਈ ਮੋਬਾਈਲ ਹਾਂਜੀ ਇਹ ਮੋਬਾਈਲ ਜੋ ਹਿਸਟਰੀ ਦਿੱਤੀ ਹੈ ਪੇਸ਼ੈਂਟ ਨੇ ਕੀ ਮੋਬਾਈਲ ਦੇ ਨਾਲ ਬੱਚੀ ਖੇਡ ਰਹੀ ਸੀ ਜਾਂ ਵੀਡੀਓਜ਼ ਦੇਖ ਰਹੀ ਸੀ ਉਹ ਮੋਬਾਈਲ ਫਟ ਗਿਆ ਤੇ ਉਹਦੀ ਬੈਟਰੀ ਸ਼ਾਇਦ ਉਹ ਫਟ ਗਈ ਉਦੇ ਕਰਕੇ ਜਿਹੜੀ ਆ ਉਹ ਫਾਇਰ ਜਿਹੜੀ ਆ ਅੱਗ ਆਲੇ ਦੁਆਲੇ ਲੱਗੀ ਹੋਈ ਹੈ ਆਪਣੇ ਵੀ ਉਹਦੇ ਜਿਹੜੇ ਆ ਉਹ ਜਲ ਗਏ ਉਹਦੇ ਨਾਲ ਹੁਣ ਪੇਸ਼ੈਂਟ ਸਟੇਬਲ ਹੈ